Rashtrya police samaachar, ਆਓ ਦੇਖਦੇ ਹਾਂ ਅੱਜ ਦੀਆਂ ਤਾਜ਼ਾ ਖਬਰਾਂ। ਮਿਤੀ ਸੱਤ ਨੌ ਦੋ ਹਜ਼ਾਰ ਪੱਚੀ। ਥਾਣਾ ਆਦਮਪੁਰ, ਜ਼ਿਲ੍ਹਾ ਜਲੰਧਰ ਦਿਹਾਤੀ ਦੀ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਇੱਕ ਦੇਸੀ ਪਿਸਤੌਲ ਸਮੇਤ ਮੈਗਜ਼ੀਨ, ਤਿੰਨ ਜਿੰਦਾ ਰੌਂਦ, ਇੱਕ ਖੋਲ ਅਤੇ ਇੱਕ ਮੋਟਰਸਾਈਕਲ ਬਰਾਮਦ ਕਰਕੇ ਸਫਲਤਾ ਹਾਸਲ ਕੀਤੀ ਹੈ। ਸ਼੍ਰੀ ਹਰਵਿੰਦਰ ਸਿੰਘ ਵਿਰਕ ਪੀਪੀਐਸ, ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਜੀ ਵੱਲੋਂ ਦਿੱਤੇ ਗਏ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਮਾਜ ਦੇ ਭੈੜੇ ਅਨਸਰਾਂ, ਨਸ਼ਾ ਤਸਕਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਦੇ ਤਹਿਤ ਸ਼੍ਰੀ ਪਰਮਿੰਦਰ ਸਿੰਘ ਹੀਰ ਪੀਪੀਐਸ, ਪੁਲਿਸ ਕਪਤਾਨ ਸਥਾਨਿਕ, ਸ਼੍ਰੀ ਸਰਬਜੀਤ ਰਾਏ ਪੀਪੀਐਸ, ਪੁਲਿਸ ਕਪਤਾਨ ਇਨਵੈਸਟੀਗੇਸ਼ਨ ਅਤੇ ਸ਼੍ਰੀ ਕੁਲਵੰਤ ਸਿੰਘ ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਆਦਮਪੁਰ ਦੀ ਯੋਗ ਅਗਵਾਈ ਹੇਠ ਰਵਿੰਦਰਪਾਲ ਸਿੰਘ ਮੁੱਖ ਅਫਸਰ ਥਾਣਾ ਆਦਮਪੁਰ ਦੀ ਪੁਲਿਸ ਪਾਰਟੀ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਇੱਕ ਦੇਸੀ ਪਿਸਤੌਲ ਸਮੇਤ ਮੈਗਜ਼ੀਨ, ਤਿੰਨ ਜ਼ਿੰਦਾ ਰੌਂਦ, ਇੱਕ ਖੋਲ ਅਤੇ ਇੱਕ ਮੋਟਰਸਾਈਕਲ ਬਰਾਮਦ ਕਰਕੇ ਸਫਲਤਾ ਹਾਸਲ ਕੀਤੀ ਹੈ। ਇਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਕੁਲਵੰਤ ਕੁਲਵੰਤ ਸਿੰਘ ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਕ- ਆਦਮਪੁਰ ਜੀ ਨੇ ਦੱਸਿਆ ਕਿ ਮਿਤੀ ਛੇ ਨੌ ਦੋ ਹਜ਼ਾਰ ਪੱਚੀ ਨੂੰ ਏਐਸਆਈ ਸਤਨਾਮ ਸਿੰਘ ਸਮੇਤ ਏਐਸਆਈ ਕੁਲਦੀਪ ਕੁਮਾਰ ਸਮੇਤ ਪੁਲਿਸ ਪਾਰਟੀ ਦੇ ਬਾਸਾਬਾਈ ਸਰਕਾਰੀ ਗੱਡੀ ਨੰਬਰ ਬਾ ਸਿਲਸਿਲਾ ਗਸ਼ਤ ਬਾ ਚੈਕਿੰਗ ਭੈੜੇ ਪੁਰਸ਼ਾਂ ਦੇ ਸਬੰਧ ਵਿੱਚ ਡਰੋਲੀ ਕਲਾਂ ਪੁਲੀ ਤੇ ਹਾਜ਼ਰ ਸੀ, ਜਿੱਥੇ ਏਐਸਆਈ ਪਰਮਿੰਦਰ ਸਿੰਘ ਸੀਆਈਏ ਸਟਾਫ ਸਮੇਤ ਫੋਰਸ ਬਾ ਸਵਾਰੀ ਸਰਕਾਰੀ ਗੱਡੀ ਨਾਕਾਬੰਦੀ ਕਰਕੇ ਚੈਕਿੰਗ ਸ਼ੁਰੂ ਕੀਤੀ ਗਈ। ਦੌਰਾਨੇ ਚੈਕਿੰਗ ਇੱਕ ਮੋਨਾ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਮੇਟੀਆਣਾ ਸਾਈਡ ਤੋਂ ਆਉਂਦਾ ਦਿਖਾਈ ਦਿੱਤਾ, ਜਿਸ ਨੂੰ ਪੁਲਿਸ ਪਾਰਟੀ ਵੱਲੋਂ ਟਾਰਚ ਨਾਲ ਰੁਕਣ ਦਾ ਇਸ਼ਾਰਾ ਕੀਤਾ, ਜਿਸ ਨੇ ਰੁਕਣ ਦੀ ਬਜਾਏ ਮਾਰ ਦੇਣ ਦੀ ਨੀਅਤ ਨਾਲ ਪੁਲਿਸ ਪਾਰਟੀ ਤੇ ਫਾਇਰ ਕੀਤਾ, ਜੋ ਫਾਇਰ ਪੁਲਿਸ ਪਾਰਟੀ ਦੀ ਸਰਕਾਰੀ ਬਲੈਰੋ ਦੇ ਫਰੰਟ ਸ਼ੀਸ਼ੇ ਵਿੱਚ ਵੱਜਾ ਅਤੇ ਮੋਟਰਸਾਈਕਲ ਚਾਲਕ ਨੇ ਆਪਣਾ ਮੋਟਰਸਾਈਕਲ ਯਕਦਮ ਖੱਬੇ ਹੱਥ ਡਰੋਲੀ ਖੁਰਦ ਪੁਲੀ ਵੱਲ ਨੂੰ ਮੋੜ ਦਿੱਤਾ, ਜੋ ਮੋਟਰਸਾਈਕਲ ਤੇਜ਼ ਹੋਣ ਕਰਕੇ ਅਚਾਨਕ ਸਲਿੱਪ ਕਰਦਾ ਹੋਇਆ ਪੁਲੀ ਕ੍ਰਾਸ ਕਰਕੇ ਸੱਜੇ ਹੱਥ ਡਿੱਗ ਪਿਆ, ਜੋ ਮੋਟਰਸਾਈਕਲ ਚਾਲਕ ਬਿਆਬਾਦ ਕਮਰੇ ਦੀ ਆੜ ਲੈ ਕੇ ਪੁਲਿਸ ਪਾਰਟੀ ਵੱਲ ਨੂੰ ਫਿਰ ਦੁਬਾਰਾ ਪਿਸਟਲ ਤਾਣ ਕੇ ਬੈਠ ਗਿਆ, ਜਿਸ ਨੂੰ ਏਐਸਆਈ ਕੁਲਦੀਪ ਸਿੰਘ ਨੇ ਵਾਰਨਿੰਗ ਦਿੱਤੀ, ਜੋ ਉ- ਉਕਤ ਵਿਅਕਤੀ ਨੂੰ ਸਰੈਂਡਰ ਕਰਨ ਦੀ ਬਜਾਏ ਪੁਲਿਸ ਪਾਰਟੀ ਦੇ ਮਾਰ ਦੇਣ ਦੀ ਨੀਅਤ ਨਾਲ ਹੋਰ ਫਾਇਰ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ, ਤਾਂ ਏਐਸਆਈ ਕੁਲਦੀਪ ਕੁਮਾਰ ਨੇ ਆਪਣਾ ਅਤੇ ਆਪਣੇ ਕਰਮਚਾਰੀਆਂ ਦਾ ਬਚਾਅ ਕਰਦੇ ਹੋਏ ਸਰਵਿਸ ਪਿਸਟਲ ਨਾਲ ਹਵਾਈ ਫਾਇਰ ਕੀਤਾ ਅਤੇ ਦੂਜਾ ਫਾਇਰ ਉਸ ਵਿਅਕਤੀ ਨੂੰ ਰੋਕਣ ਵਾਸਤੇ ਏਐਸਆਈ ਕੁਲਦੀਪ ਕੁਮਾਰ ਨੇ ਉਸ ਦੇ ਪੈਰਾਂ ਵੱਲ ਨੂੰ ਕੀਤਾ ਤਾਂ ਗੋਲੀ ਉਸ ਦੀ ਸੱਜੀ ਲੱਤ ਦੀ ਪਿੰਨੀ ਪਰ ਲੱਗੀ, ਜਿਸ ਨੂੰ ਕਾਬੂ ਕਰ ਕਰਕੇ ਨਾਮ ਪਤਾ ਪੁੱਛਿਆ ਗਿਆ, ਜਿਸ ਨੇ ਆਪਣਾ ਨਾਮ ਦਵਿੰਦਰ ਸਿੰਘ ਉਰਫ ਬਾਜਾ ਵਾਸੀ ਪਿੰਡ ਡੁਮਾਂਡਾ, ਥਾਣਾ ਆਦਮਪੁਰ, ਜ਼ਿਲ੍ਹਾ ਜਲੰਧਰ ਦੱਸਿਆ ਅਤੇ ਜ਼ਖਮੀ ਦਵਿੰਦਰ ਸਿੰਘ ਉਰਫ ਬਾਜਾ ਉਕਤ ਨੂੰ ਸਿਵਲ ਹਸਪਤਾਲ ਆਦਮਪੁਰ ਦਾਖਲ ਕਰਵਾਇਆ ਗਿਆ, ਜਿਸ ਨੇ ਦਾਖਲ ਮੁਕੱਦਮਾ ਨੰਬਰ ਇੱਕ ਸੌ ਬਿਆਲੀ ਮਿਤੀ ਸੱਤ ਨੌ ਦੋ ਹਜ਼ਾਰ ਪੱਚੀ ਅਰਧ ਇੱਕ ਸੌ ਨੌ, ਇੱਕ ਸੌ ਬੱਤੀ, ਦੋ ਸੌ ਇੱਕੀ, ਤਿੰਨ ਸੌ ਚੌਵੀ ਚਾਰ ਬੀਐਨਐਸ ਪੱਚੀ ਚੁਰਾਨਵੇਂ।
ਉਨਾਹਠ ਅਸਲਾ ਐਕਟ ਥਾਣਾ ਆਦਮਪੁਰ, ਜ਼ਿਲ੍ਹਾ ਜਲੰਧਰ ਦਿਹਾਤੀ ਦਰਜ ਰਜਿਸਟਰ ਕਰਕੇ ਦੋਸ਼ੀ ਨੂੰ ਮੁਕੱਦਮਾ ਹਜ਼ਾਬ ਵਿੱਚ ਅੱਜ ਹਸਬ ਜ਼ਾਬਤਾ ਗ੍ਰਿਫਤਾਰ ਕੀਤਾ ਗਿਆ, ਜੋ ਦੋਸ਼ੀ ਨੂੰ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ। ਦੋਸ਼ੀਆਂ ਦੇ ਖਿਲਾਫ ਪਹਿਲਾ ਦਰਜ ਮੁਕੱਦਮਾ ਨੰਬਰ ਇੱਕ ਐਫ ਆਈ ਆਰ ਨੰਬਰ ਇੱਕ ਸੌ ਦੋ ਪੱਚੀ ਛੇ ਵੀਹ ਸੌ ਪੱਚੀ ਯੂ ਐਸ ਇੱਕ ਸੌ ਨੌ ਤਿੰਨ ਪੰਜ ਬੀ ਐਨ ਐਸ ਪੱਚੀ ਚੁਰੰਜਾ ਉਨਾਹਠ arms act P S Adampur Jalandhar. Number ਦੋ ਐਫ ਆਈ ਆਰ ਇੱਕ ਸੌ ਅੱਠ ਡੀ ਟੀ ਤੇਈ ਸੱਤ ਵੀਹ ਸੌ ਚੌਵੀ ਯੂ ਐਸ ਇੱਕ ਸੌ ਪੰਦਰਾਂ ਦੋ ਇੱਕ ਸੌ ਛੱਬੀ ਦੋ ਤਿੰਨ ਸੌ ਚੌਵੀ ਚਾਰ ਤਿੰਨ ਸੌ ਇਕਵੰਜਾ ਦੋ ਇੱਕ ਸੌ ਇਕਾਨਵੇਂ ਤਿੰਨ ਇੱਕ ਸੌ ਨੱਬੇ B N S P S Adampur Jalandhar. F I R number ਤਿੰਨ ਤੇਰਾਂ ਡੀ ਟੀ ਚੌਵੀ ਇੱਕ ਵੀਹ ਸੌ ਚੌਵੀ ਯੂ ਐਸ ਤਿੰਨ ਸੌ ਤੇਈ ਤਿੰਨ ਸੌ ਚੌਵੀ ਤਿੰਨ ਸੌ ਇਕਿਆਲੀ I P C P S Adampur Jalandhar. ਬਰਾਮਦੀ ਇੱਕ ਪਿਸਤੌਲ, ਦੇਸੀ ਪਿਸਤੌਲ, ਇੱਕ ਜਿੰਦਾ ਰੌਂਦ, ਇੱਕ ਮੈਗਜ਼ੀਨ, ਇੱਕ ਖੋਲ, ਇੱਕ ਮੋਟਰਸਾਈਕਲ ਮਾਰਕਾ ਸਪਲੈਂਡਰ। ਬਿਊਰੋ ਚੀਫ ਰਾਮਤੀਰਥ ਸਿੰਘ ਜੀ ਦੀ ਖਾਸ ਰਿਪੋਰਟ।
ਕੱਲ ਮਿਤੀ ਛੇ ਨੌ ਵੀਹ ਸੌ ਪੱਚੀ ਦੀ ਦਰਮਿਆਨੀ ਰਾਤ ਥਾਣਾ ਆਦਮਪੁਰ ਦੀ ਪੁਲਿਸ, ਜਿਸ ਦੇ ਏਐਸਆਈ ਸਤਨਾਮ ਸਿੰਘ ਤੇ ਸੀਆਈਏ ਸਟਾਫ ਵੱਲੋਂ ਸਾਂਝੇ ਤੌਰ ਤੇ ਡਰੋਲੀ ਮੋੜ ਤੇ ਨਾਕਾਬੰਦੀ ਕੀਤੀ ਹੋਈ ਸੀ, ਜਿਸ ਦੌਰਾਨ ਆਉਣ ਜਾਣ ਵਾਲੇ ਵਿਅਕਤੀਆਂ ਦੀ ਜਾਂ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਕੀਤੀ ਜਾ ਰਹੀ ਸੀ। ਇਸੇ ਨਾਕਾਬੰਦੀ ਦੌਰਾਨ ਦੇਰ ਰਾਤ ਇੱਕ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਆਇਆ, ਜਿਹਨੂੰ ਪੁਲਿਸ ਪਾਰਟੀ ਨੇ ਰੁਕਣ ਦਾ ਇਸ਼ਾਰਾ ਕੀਤਾ, ਪਰ ਉਸਨੇ ਪੁਲਿਸ ਪਾਰਟੀ ਦੀ ਗੱਡੀ ਤੇ ਫਾਇਰ ਕਰ ਦਿੱਤਾ, ਜੋ ਜਵਾਬੀ ਫਾਇਰ ਦਾ ਜਵਾਬ ਦਿੰਦਿਆਂ ਹੋਇਆਂ ਇਸ ਵਿਅਕਤੀ ਨੂੰ ਕਾਬੂ ਕਰਨ ਲਈ ਗੋਲੀ ਚਲਾਈ, ਜੋ ਇਸ ਨਾਮਲੂਮ ਵਿਅਕਤੀ ਦੇ ਲੱਤ ਤੇ ਲੱਗੀ, ਜਿਸ ਦੌਰਾਨ ਇਹ ਡਿੱਗ ਪਿਆ ਅਤੇ ਇਸ ਦੇ ਕੋਲ ਜਿਹੜਾ ਪਿਸਤੌਲ ਸੀ ਉਹ ਵੀ ਡਿੱਗ ਪਿਆ। ਤਫਤੀਸ਼ ਦੌਰਾਨ ਇਸ ਵਿਅਕਤੀ ਦਾ ਨਾਮ ਦਵਿੰਦਰ ਸਿੰਘ ਇਲਿਸ ਬਾਜਾ, ਪੁੱਤਰ ਮਨਜੀਤ ਸਿੰਘ, ਵਾਸੀ ਡਮੁੰਡਾ ਮਾਲੂਮ ਹੋਇਆ। ਇਸ ਵਿਅਕਤੀ ਕੋਲੋਂ ਇੱਕ ਪਿਸਤੌਲ ਬੱਤੀ ਬੋਰ, ਤਿੰਨ ਜਿੰਦਾ ਰੌਂਦ ਅਤੇ ਮੌਕੇ ਤੇ ਜੋ ਦੋ ਫਾਇਰ ਇਸ ਵੱਲੋਂ ਕੀਤੇ ਗਏ ਉਸ ਦੇ ਖੋਲ ਕਾਰਤੂਸ ਬਰਾਮਦ ਹੋਏ। ਜੋ ਦੌਰਾਨੇ ਤਫਤੀਸ਼ ਇਹ ਪਾਇਆ ਗਿਆ ਕਿ ਇਸ ਨੇ ਪਹਿਲਾਂ ਵੀ ਮਿਤੀ ਪੱਚੀ ਛੇ ਪੱਚੀ ਨੂੰ ਪਿੰਡ ਡਰੋਲੀ ਵਿੱਚ ਇੱਕ ਹਰਮਨਪ੍ਰੀਤ ਸਿੰਘ ਦੇ ਗੋਲੀ ਚਲਾਈ ਸੀ, ਜੋ ਇਸ ਵੱਲੋਂ ਚਲਾਈ ਗੋਲੀ ਉਸ ਦੀ ਲੱਤ ਵਿੱਚ ਲੱਗੀ ਸੀ। ਇਸ ਖਿਲਾਫ ਆਈਪੀਸੀ ਦੀ ਧਾਰਾ ਤਿੰਨ ਸੌ ਸੱਤ ਤੇ ਬੀਐਨਐਸ ਦੀ ਧਾਰਾ ਇੱਕ ਸੌ ਨੌਂ ਤਿੰਨ ਤਹਿਤ ਮੁਕੱਦਮਾ ਨੰਬਰ ਇੱਕ ਸੌ ਦੋ ਦਰਜ ਆ। ਇਸ ਤੋਂ ਇਲਾਵਾ ਥਾਣਾ ਆਦਮਪੁਰ ਵਿੱਚ ਦੋ ਹੋਰ ਮੁਕੱਦਮੇ ਜੀ ਇਸ ਤੇ ਦਰਜ ਆ, ਜਿਨ੍ਹਾਂ ਵਿੱਚ ਇਸ ਦੀ ਗ੍ਰਿਫਤਾਰੀ ਲੋੜੀਂਦੀ ਸੀ। ਤੇ ਦੌਰਾਨੇ ਤਫਤੀਸ਼ ਹੁਣ ਇਹ ਗੱਲ ਵੀ ਸਾਹਮਣੇ ਆਈ ਆ ਵੀ ਪ- ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਕਿਸੇ ਯੂਟਿਊਬਰ ਉੱਪਰ ਗੋਲੀ ਚਲਾਉਣ ਵਿੱਚ ਵੀ ਇਹ ਇਨਵੋਲਵ ਸੀਗਾ ਔਰ ਇਸ ਮੁਕੱਦਮੇ ਦੀ ਨਵਾਂ ਮੁਕੱਦਮਾ ਜਿਹੜਾ ਦਰਜ ਕਰਕੇ ਉਹਦੇ ਵਿੱਚ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਆ। ਇਸ ਵਿਅਕਤੀ ਦੀ ਪੁੱਛਗਿੱਛ ਦੌਰਾਨ ਬਹੁਤ ਸਾਰੇ ਤੱਥ ਸਾਹਮਣੇ ਆਉਣ ਦੀ ਉਮੀਦ ਹੈ। ਇਹ ਗੱਲ ਆਪ ਜੀ ਨੂੰ ਦੱਸਣੀ ਜ਼ਰੂਰੀ ਚਾਹੁੰਦਾ ਕਿ ਮਾਨਯੋਗ ਪੰਜਾਬ ਸਰਕਾਰ ਦੀਆਂ ਹਦਾਇਤਾਂ, ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੀਆਂ ਹਦਾਇਤਾਂ ਅਤੇ ਮਾਨਯੋਗ ਡੀਆਈਜੀ ਸਾਹਿਬ ਤੇ ਐਸਐਸਪੀ ਸਾਹਿਬ ਸ਼੍ਰੀ ਹਰਵਿੰਦਰ ਸਿੰਘ ਵਿਰਕ ਜੀ ਦੀਆਂ ਹਦਾਇਤਾਂ ਮੁਤਾਬਕ ਕਿਸੇ ਵੀ ਕ੍ਰਿਮੀਨਲ ਵਿਅਕਤੀ ਨੂੰ ਕਾਬੂ ਕਰਨ ਲਈ ਹਰ ਤਰ੍ਹਾਂ ਦਾ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਨਾਕਾਬੰਦੀ ਵੀ ਇਸੇ ਲੜੀ ਵਿੱਚ ਕੀਤੀ ਜਾ ਰਹੀ ਸੀ ਔਰ ਰੋਜ਼ਾਨਾ ਹੀ ਸਾਡੇ ਥਾਣੇ ਵਿੱਚ ਤੇ ਵੱਖ-ਵੱਖ ਪਲਾਨ ਤਹਿਤ ਨਾਕਾਬੰਦੀ ਤੇ ਸਰਚ ਆਪਰੇਸ਼ਨ ਕੀਤੇ ਜਾ ਰਹੇ ਆ। Thank you.